Meri Boli Punjabi channel ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਕਰਾਂਗੇ ਕਨੌੜੇ ਦੀ ਮਾਤਰਾ। ਇਸ ਮਾਤਰਾ ਨੂੰ ਬੋਲਣ ਲਈ ਸਾਡਾ ਮੂੰਹ ਪੂਰੀ ਤਰ੍ਹਾਂ ਨਾਲ ਖੁੱਲ੍ਹ ਜਾਂਦਾ ਹੈ। ਔ, ਓ ਦੀ ਆਵਾਜ਼ ਜਿਹੜੀ ਹੋੜੇ ਦੀ ਹੁੰਦੀ ਹੈ, ਉੱਥੇ ਪਰ ਮੂੰਹ ਖੁੱਲ੍ਹਦਾ ਨਹੀਂ ਉਹਨਾਂ। ਓ, ਇਹਦੀ ਆਵਾਜ਼ ਹੁੰਦੀ ਹੈ ਔ। ਕਨੌੜੇ ਦੀ ਆਵਾਜ਼ ਆਪਾਂ ਕਰਾਂਗੇ ਅੱਜ ਔ। ਵੀਡੀਓ 'ਚ ਬਣੇ ਰਹੋ। ਸ ਔ, ਸੌ, ਖਾ, ਕੰਨੇ ਦੀ ਮਾਤਰਾ ਆ ਦੀ, ਸੌ ਖਾ, ਸੌਖਾ, ਬਹੁਤ ਸੌਖਾ। ਅੱਗੇ ਦੇਖਿਓ। ਅ ਔ, ਔ ਖਾ, ਔਖਾ, ਕੁਝ ਵੀ ਔਖਾ ਨਹੀਂ। ਮ ਔ, ਮੌ, ਕਾ, ਮੌਕਾ। ਚ ਔ ਕਾ, ਚੌਕਾ। ਇਹਨੂੰ ਕਹਿੰਦੇ ਆ ਮੌਕੇ ਤੇ ਚੌਕਾ। ਸਾਡੇ ਨਾਲ ਜੁੜੇ ਰਹੋ, ਪੰਜਾਬੀ ਤੁਹਾਨੂੰ ਅੱਛੀ ਤਰ੍ਹਾਂ ਨਾਲ ਆਉਣ ਲੱਗੇਗੀ। ਸਾਡੀਆਂ ਡਿਟੇਲ ਵੀਡੀਓ ਸਾਡੇ YouTube channel Meri Boli Punjabi ਤੇ ਦੇਖੀਆਂ ਜਾ ਸਕਦੀਆਂ ਨੇ। ਇੱਕ ਸ਼ਾਰਟ ਵੀਡੀਓ ਸੀ ਤੁਹਾਡੇ ਲਈ।